ਬੇਸ਼ਰਮੀ ਨਾਲ SHO ਔਰ ਚੌਕੀ ਇੰਚਾਰਜ ਕਰ ਰਹੇ ਉੱਥੇ ਖੜੇ ਆ ਵੀ ਸਾਡੀ ਵਰਦੀ ਨੂੰ ਨਾ ਹੱਥ ਲਾਈ। ਤੁਹਾਡੀ ਵਰਦੀ ਰਹੀ ਨਹੀਂ, ਤੁਸੀਂ ਤਾਂ ਵਿਕੇ ਹੋਏ ਹੋ ਟੋਟਲੀ ਉਹਨਾਂ ਕੋਲ, ਤੇ ਵਰਦੀ ਦੀ ਗੱਲ ਕਰਦੇ ਹੋ ਯਾਰ।
ਮੈਂ ਵੀ ਸੁਣ ਰਿਹਾ ਸੀ ਵੀਡੀਓ ਦੇ ਵਿੱਚ ਉਹ ਗੱਲ ਕਰਦੇ ਸੀ, ਉਹ ਵਰਦੀ ਵਰਦੀ ਕੋਈ ਸ਼ਬਦ ਤੁਸੀਂ ਵੀ ਬੋਲਦੇ ਹੋ, ਉਹ ਵੀ ਬੋਲਦੇ ਨੇ।
ਮੈਂ ਵਰਦੀ ਇਹੀ ਕਹਿ ਰਿਹਾ ਸੀ ਵੀ ਤੇਰੀ ਵਰਦੀ, ਤੂੰ ਤਾਂ ਵਰਦੀ ਦੇ ਅੰਦਰ ਉਹਨਾਂ ਦਾ ਵਰਕਰ ਆ, ਤੇਰੀ ਕਾਹਦੀ ਵਰਦੀ ਦਾ ਖਿਆਲ ਰੱਖੀਏ ਅਸੀਂ ਬਾਈ? ਕਹਿੰਦੇ ਹੋ ਵੀ ਵਰਦੀ ਵਰਦੀ, ਤਾਂ ਵਰਦੀ ਦੇ ਅੰਦਰ ਹਾਂ ਉਹਨਾਂ ਦੀ ਵਰਕਰੀ ਕਰਦੇ ਪਿਓ। ਤੇ ਉਹ ਜਿਹੜਾ ਸਮਾਨ ਲੈ ਕੇ ਜਾ ਰਿਹਾ ਸੀ, ਇੱਕ ਐਕਟਿਵਾ ਤੇ ਦੋ ਕਾਰਟਨ ਉਹਨੇ ਲੱਦੇ ਹੋਏ ਸੀ ਬੜੇ ਬੜੇ, ਤੇ ਉਹ ਛੱਡ ਕੇ ਭੱਜ ਗਿਆ। ਉਹਨੂੰ ਰੋਕਿਆ ਵੀ, ਉਹਨੇ ਆਵਾਜ਼ ਵੀ ਲਗਾਈ ਤੇ ਫਿਰ ਮੈਨੂੰ ਫੋਨ ਕਰਤਾ ਵੀ ਭਾਜੀ ਐ ਫੜਿਆ। ਮੈਂ ਉੱਥੇ ਮੌਕੇ ਤੇ ਗਿਆ, ਮੈਂ ਜਾ ਕੇ ਫੋਨ ਵੀ ਚੌਕੀ ਇੰਚਾਰਜ ਔਰ SHO ਨੂੰ ਵੀ ਬਣਦੀ ਕਾਰਵਾਈ ਕਰ ਦੋ, ਲੈ ਜਾਓ ਸਮਾਨ, ਇੱਥੇ ਐਕਟਿਵਾ ਪਿਆ। 2 ਘੰਟੇ ਬਾਅਦ ਜਿਹਨੇ ਰੋਕਿਆ ਉਹਦੇ ਕੋਲ ਪੁਲਿਸ ਰੇਡ ਕਰਦੀ ਹੈ ਤੇ ਉਹਨੂੰ ਅਰੈਸਟ ਕਰਦੀ ਹੈ। ਤੇ ਮੈਨੂੰ ਫਿਰ ਫੋਨ ਆਉਂਦਾ, ਹਲੇ ਮੈਂ ਦੂਸਰੀ ਸਾਈਡ ਤੇ ਸੀਗਾ ਤੇ ਮੈਂ ਇਮੀਡੀਏਟ ਉਧਰ ਨੂੰ ਰਸ਼ ਕਰਿਆ ਤੇ ਮੇਰੇ ਜਾਂਦਿਆਂ ਨੂੰ ਉਹਨੂੰ ਘੜੀਸ ਰਹੇ ਸੀਗੇ ਔਰ ਲੱਤਾਂ ਨਾਲ ਮਾਰ ਮੁਰ ਰਹੇ ਸੀ। ਉਹ ਪੋਲ ਪੂਲ ਫੜੀ ਫਿਰਦਾ ਸੀ, ਉਹ ਛਡਾਉਂਦੇ ਸੀਗੇ ਲੱਤਾਂ ਨਾਲ ਮਾਰ ਕੇ ਉਹਦੇ। ਤੇ ਮੈਂ ਆਇਆ, ਮੈਂ ਧੱਕੇ ਮਾਰ ਕੇ ਉਹਨੂੰ ਛੁਡਾਇਆ ਵੀ ਕਿ ਕੀ ਬਦਤਮੀਜ਼ੀ ਸਾਲੀ ਬੇਹੂਦਗੀ ਹੈ। ਇੱਕ ਬੰਦਾ ਜਿਹੜਾ ਕਿਸੇ ਨੂੰ ਕਾਨੂੰਨ ਤੋੜਨ ਵਾਲੇ ਨੂੰ ਰੋਕਦਾ ਤੇ ਤੁਸੀਂ ਉਹਨੂੰ ਹੀ ਨੱਪੀ ਫਿਰਦੇ ਹੋ। 2 ਘੰਟੇ ਪਹਿਲਾਂ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ ਵੀ ਉਹਨੇ ਪਕੜਿਆ ਔਰ ਉਹ ਦੌੜ ਗਿਆ। ਮੈਂ ਉੱਥੇ ਖੜ ਕੇ ਇੰਤਜ਼ਾਰ ਕਰਕੇ ਆਣਾ, ਕੋਈ ਅਫੀਸ਼ੀਅਲ ਨਹੀਂ ਆਉਂਦਾ ਪੁਲਿਸ ਵਾਲਾ, ਸਾਡੀ ਕੰਪਲੇਂਟ ਤੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਦੋਂ ਉੱਥੋਂ ਮੈਂ ਮੂਵ ਕਰਦਾ ਤੇ ਘੰਟੇ ਬਾਅਦ ਉਹਨੂੰ ਹੀ ਪਕੜਨ ਪਹੁੰਚ ਜਾਂਦੀ ਹੈ। ਉਹ ਰੈਜ਼ਿਸਟ ਕਰਦਾ ਹੈ, ਉਹਨੂੰ ਘੜੀਸਿਆ ਜਾਂਦਾ ਹੈ। ਇਹ ਯਾਰ ਕਿਹੜਾ ਇੱਥੇ ਗੁੰਡਾ ਰਾਜ ਚੱਲਦਾ ਪਿਆ? ਔਰ
ਉਹਦੀ ਸ਼ਿਕਾਇਤ ਕੀਤੀ, ਗੱਲਬਾਤ ਹੋਈ, ਕਮਿਸ਼ਨਰ ਕੀ ਕਹਿੰਦੇ ਆ?
ਮੈਂ ਉੱਥੇ ਹੀ ਕਿਹਾ ਉਹਨਾਂ ਨੂੰ ਵੀ ਇੱਥੇ ਆ ਚੱਲ ਰਿਹਾ, ਸੀਪੀ ਸਾਹਿਬ ਨੂੰ ਇਨਫੋਰਮ ਕਰਿਆ। ਕਿਤੇ ਕਿਤੇ ਤਾਂ ਮੇਰੀ ਗੱਲ ਟੈਲੀਫੋਨ ਤੇ ਬੜਾ ਇਮੀਡੀਏਟ ਰਿਐਕਟ ਕਰਦੇ, ਪਰ ਅੱਜ ਮੈਨੂੰ ਸਮਝ ਹੀ ਨਹੀਂ ਆਈ। ਮੈਨੂੰ ਕਹਿੰਦੇ ਆਉਣਾ ਆਉਣਾ, ਉਹਦੇ ਵਿੱਚ ਵਿੱਚ ਹੀ ਆਹ ਕੰਮ ਜਾਂ ਤਾਂ ਸਭ ਕੁਝ ਗਿਣਿਆ ਮਿੱਥਿਆ ਵੀ ਹਾਂ ਵੀ ਵਰਕਰਾਂ ਨੂੰ ਕਿਵੇਂ ਫੜਨਾ ਹੈ, ਕਿਵੇਂ ਕਰਨਾ ਹੈ ਅੰਦਰ, ਮੈਨੂੰ ਕੋਈ ਸਮਝ ਨਹੀਂ। ਮੈਂ ਬੋਲ ਵੀ ਰਿਹਾ ਔਰ ਅਪੀਲ ਵੀ ਕਰਦਾ ਪ੍ਰਸ਼ਾਸਨ ਨੂੰ ਵੀ ਬਾਇਸਡ ਹੋ ਕੇ ਨਾ ਚੱਲੋ, ਇਹ ਬਿਲਕੁਲ ਬੈਲੈਂਸਡ ਰਹੋ, ਇੱਕ ਲੈਵਲ ਪਲੇਗਰਾਉਂਡ ਸਾਰਿਆਂ ਲਈ ਹੋਣਾ ਚਾਹੀਦਾ।
ਤੁਸੀਂ ਇੱਕ ਵੀਡੀਓ ਦੇਖੀ ਹੋਏਗੀ ਜਿਸ ਦੇ ਵਿੱਚ ਪੰਜਾਬ ਪੁਲਿਸ ludhiana ਦੇ ਕਾਂਗਰਸੀ ਵਰਕਰਾਂ ਦੇ ਨਾਲ ਉਲਝਦੀ ਹੋਈ ਨਜ਼ਰ ਆਉਂਦੀ ਆ ਤੇ ਉੱਥੋਂ ਹੀ congress ਦੇ ਜਿਹੜੇ ਉਮੀਦਵਾਰ ਨੇ bharat bhushan ashu, ਉਹ ਵੀ ਉੱਥੇ ਆ ਜਾਂਦੇ ਨੇ ਤੇ ਮਾਹੌਲ ਗਰਮ ਹੋ ਜਾਂਦਾ। ਤਾਂ ਆਸ਼ੂ ਜੀ ਮੇਰੇ ਨਾਲ ਨੇ, ਅਸਲ ਦੇ ਵਿੱਚ ਉਹਨਾਂ ਤੋਂ ਪੁੱਛਦੇ ਹਾਂ ਕਿ ਅਸਲ ਦੇ ਵਿੱਚ ਮਸਲਾ ਕੀ ਸੀ, ਇਹ ਸਾਰਾ ਕੁਝ ਵਾਪਰਿਆ ਕਿਉਂ? ਆਸ਼ੂ ਜੀ, ਜਿਸ ਤਰ੍ਹਾਂ ਵੀਡੀਓ ਸਭ ਨੇ ਦੇਖੀ ਆ, ਤੁਹਾਡੇ ਵਰਕਰਾਂ ਦੇ ਨਾਲ ਪੁਲਿਸ ਧੱਕਾ ਮੁੱਕੀ ਕਰ ਰਹੀ ਸੀ, ਤੁਸੀਂ ਮੌਕੇ ਤੇ ਪਹੁੰਚ ਜਾਂਦੇ ਹੋ, ਫਿਰ ਤੁਸੀਂ ਵੀ ਪੁਲਿਸ ਦੇ ਨਾਲ ਉਲਝੇ ਹੋ। ਅਸਲ 'ਚ ਮਸਲਾ ਕੀ ਸੀਗਾ, ਕਿਉਂ ਉਹ ਸਾਰਾ ਕੁਝ ਹੁੰਦਾ?
ਉੱਥੋਂ ਹੀ ਆਇਆ ਹੁਣੇ ਹੀ ਅੱਧਾ ਘੰਟਾ ਪਹਿਲਾਂ। ਮਸਲਾ ਤਾਂ ਸਿਰਫ ਇੰਨਾ ਕੁ ਸੀਗਾ ਬਈ ਇੱਕ ਸਾਡੇ ਵਰਕਰ ਨੇ ਉਹ, ਕਿਉਂਕਿ ਕੱਲ੍ਹ ਪਰਸੋਂ ਦਾ ਸਮਾਨ, ਸ਼ਰਾਬ, ਆਹ ਰਾਸ਼ਨ ਕਿਟਸ ਤੇ ਨਾਲ ਸੂਟ ਵੂਟ ਇੱਦਾਂ ਦੀ ਕੁਛ ਖਬਰਾਂ ਆ ਰਹੀਆਂ ਸੀ ਅਲੱਗ-ਅਲੱਗ ਜਗ੍ਹਾ ਤੋਂ। ਕਿਤੋਂ ਕਿਤੇ ਮੇਰੀ ਮਿਸਿਸ ਨੇ ਵੀ ਐਂਟੀਸਪੇਟ ਕਰਿਆ, ਸਾਡੇ ਹੋਰ ਬੰਦਿਆਂ ਨੇ ਵੀ ਰੋਕਿਆ ਉਹਨਾਂ ਨੂੰ ਵੰਡਣ ਤੋਂ, ਪਰ ਸਮਾਂ ਉਹ ਉੱਥੇ ਉਹ ਪਕੜ ਲਿਆ। ਉਹਨੇ ਵੀਡੀਓ ਵੀ ਬਣਾਉਣੀ ਸ਼ੁਰੂ ਕਰਤੀ। ਉਹ ਜਿਹੜਾ ਸਮਾਨ ਲੈ ਕੇ ਜਾ ਰਿਹਾ ਸੀ, ਇੱਕ ਐਕਟਿਵਾ ਦੇ ਦੋ ਕਾਰਟਨ ਉਹਨੇ ਲੱਦੇ ਹੋਏ ਸੀ ਬੜੇ ਬੜੇ, ਤੇ ਉਹ ਛੱਡ ਕੇ ਭੱਜ ਗਿਆ। ਉਹਨੂੰ ਰੋਕਿਆ ਵੀ, ਉਹਨੇ ਆਵਾਜ਼ ਵੀ ਲਗਾਈ ਤੇ ਫਿਰ ਮੈਨੂੰ ਫੋਨ ਕਰਤਾ ਵੀ ਭਾਜੀ ਐ ਫੜਿਆ। ਮੈਂ ਉੱਥੇ ਮੌਕੇ ਤੇ ਗਿਆ, ਮੈਂ ਜਾ ਕੇ ਫੋਨ ਵੀ ਕਿਹਾ ਆਪਣੇ ਪੀਏ ਨੂੰ ਵੀ ਤੂੰ ਕਰ ਚੌਕੀ ਇੰਚਾਰਜ ਔਰ SHO ਨੂੰ ਵੀ ਬਣਦੀ ਕਾਰਵਾਈ ਕਰ ਦੋ, ਲੈ ਜਾਓ ਸਮਾਨ, ਇੱਥੇ ਐਕਟਿਵਾ ਪਿਆ। ਮੈਂ ਆਪ ਉੱਥੇ ਔਰ ਮੇਰੇ ਨਾਲ ਨਾਲ ਉੱਥੇ ਇੱਕ ਅੱਧਾ ਤਾਂ ਮੇਰੇ ਤੋਂ ਪਹਿਲਾਂ ਵੀ ਪਹੁੰਚਿਆ ਸੀ, ਪੱਤਰਕਾਰ ਵੀ ਪਹੁੰਚ ਗਏ ਸੀਗੇ ਪੰਜ ਸੱਤ, ਤੇ ਉਹ ਜਿਵੇਂ ਬਾਈਟ ਵਗੈਰਾ ਲੈਣੀ ਹੁੰਦੀ ਹੈ। ਤੇ ਫਿਰ ਮੈਂ ਅੱਧਾ ਪੌਣਾ ਘੰਟਾ, ਆਲਮੋਸਟ ਪੌਣਾ ਘੰਟਾ ਹੀ ਇੰਤਜ਼ਾਰ ਕਰੀ, ਕੋਈ ਅਫੀਸ਼ੀਅਲ ਆਇਆ ਨਹੀਂ। ਤੇ ਫਿਰ ਮੈਂ ਉੱਥੇ ਲੋਕਲ ਲੀਡਰਸ ਨੂੰ ਕਿਹਾ ਵੀ ਆ ਕੇ ਇਹ ਪਕੜਾ ਪਕੜੂ ਦਿਓ, ਆਪੇ ਕਾਰਵਾਈ ਕਰ ਲੈਣਗੇ, ਤੇ ਮੈਂ ਚਲਾ ਆਇਆ। ਉਸ 2 ਘੰਟੇ ਬਾਅਦ ਜਿਹਨੇ ਰੋਕਿਆ ਉਹਦੇ ਕੋਲ ਪੁਲਿਸ ਰੇਡ ਕਰਦੀ ਹੈ ਤੇ ਉਹਨੂੰ ਅਰੈਸਟ ਕਰਦੀ ਹੈ। ਤੇ ਮੈਨੂੰ ਫਿਰ ਫੋਨ ਆਉਂਦਾ, ਹਲੇ ਮੈਂ ਦੂਸਰੀ ਸਾਈਡ ਤੇ ਸੀਗਾ ਤੇ ਮੈਂ ਇਮੀਡੀਏਟ ਉਧਰ ਨੂੰ ਰਸ਼ ਕਰਿਆ ਤੇ ਮੇਰੇ ਜਾਂਦਿਆਂ ਨੂੰ ਉਹਨੂੰ ਘੜੀਸ ਰਹੇ ਸੀਗੇ ਔਰ ਲੱਤਾਂ ਨਾਲ ਮਾਰ ਮੁਰ ਰਹੇ ਸੀ। ਉਹ ਪੋਲ ਪੂਲ ਫੜੀ ਫਿਰਦਾ ਸੀ, ਉਹ ਛਡਾਉਂਦੇ ਸੀਗੇ ਲੱਤਾਂ ਨਾਲ ਮਾਰ ਕੇ ਉਹਦੇ। ਤੇ ਮੈਂ ਆਇਆ, ਮੈਂ ਧੱਕੇ ਮਾਰ ਕੇ ਉਹਨੂੰ ਛਡਾਇਆ ਵੀ ਕਿ ਕੀ ਬਦਤਮੀਜ਼ੀ, ਸਾਲੀ ਬੇਹੂਦਗੀ ਹੈ ਯਾਰ, ਇੱਕ ਬੰਦਾ ਜਿਹੜਾ ਕਿਸੇ ਨੂੰ ਕਾਨੂੰਨ ਤੋੜਨ ਵਾਲੇ ਨੂੰ ਰੋਕਦਾ ਤੇ ਤੁਸੀਂ ਉਹਨੂੰ ਹੀ ਨੱਪੀ ਫਿਰਦੇ ਹੋ। ਤੇ ਫਿਰ ਉੱਥੇ ਥੋੜੀ ਕਮੋਸ਼ਨ ਵੀ ਹੋਈ, ਉੱਥੇ ਉਹਨਾਂ ਨਾਲ ਬਹਿਸ ਵੀ ਹੋਈ ਵੀ ਤੁਸੀਂ ਇਹਦੇ ਨਾਲੋਂ ਤਾਂ ਕਹਿੰਦੇ ਹੋ ਵੀ ਵਰਦੀ ਵਰਦੀ, ਤਾਂ ਵਰਦੀ ਦੇ ਅੰਦਰ ਹਾਂ ਉਹਨਾਂ ਦੀ ਵਰਕਰੀ ਕਰਦੇ ਪਏ ਹੋ।
ਵਲੰਟੀਅਰ ਹੀ ਕਰ ਰਹੇ ਹੋ।
ਤੇ ਇਸ ਤਰੀਕੇ ਦਾ ਮਾਹੌਲ ਬਣਿਆ ਉੱਥੇ। ਪਰ ਬੜੀ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜਿਹੜੀ ਪਾਰਟੀ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ ਔਰ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾਮ ਲੈ ਕੇ ਕਰਦੇ ਸੀ ਔਰ ਆਪ ਕਹਿੰਦੇ ਸੀ ਜਿਹੜੇ ਹੁਣ ਦੇ ਸੀਐਮ ਨੇ ਵੀ ਇੰਨਾ ਕੁ ਅਸੀਂ ਕੰਮ ਚੰਗਾ ਕਰਾਂਗੇ ਬਈ ਸਾਨੂੰ ਮੰਗਣ ਨਹੀਂ ਜਾਣਾ ਪਏਗਾ ਵੋਟਾਂ, ਵੋਟਾਂ ਆਪ ਪੈਣਗੀਆਂ। ਅੱਜ ਮੰਗਣ ਦੀ ਜਗ੍ਹਾ ਖੋਹਣ ਖੋਹਣ ਲੱਗੇ ਹੋਏ ਨੇ ਵੋਟਾਂ। ਤੇ ਮੈਂ ਤਾਂ ਇਹ ਕਹਿਣਾ ਵੀ ਇਹ ਇਲੈਕਸ਼ਨ ਜਿੱਤਣ ਨਹੀਂ, ਲੁੱਟਣ ਲੱਗਣ ਲੱਗੇ। ਸਾਰੀ ਪੁਲਿਸ ਵਰਕਰ ਉਹਨਾਂ ਦਾ ਮਤਲਬ ਬਣ ਕੇ, ਵਲੰਟੀਅਰ ਬਣ ਕੇ ਕੰਮ ਕਰਦੀ ਪਈ ਸਭ ਜਗ੍ਹਾ।
ਨਹੀਂ ਬਿਲਕੁਲ, ਆਸ਼ੂ ਜੀ, ਲਗਾਤਾਰ ਇਹ ਤੁਸੀਂ ਇਲਜ਼ਾਮ ਲਗਾਤਾਰ, ਮੈਂ ਕਿੰਨੇ ਦਿਨਾਂ ਤੋਂ, 4-5 ਦਿਨਾਂ ਤੋਂ ਤਾਂ ਘੱਟੋ ਘੱਟ ਇਹ ਵੰਡ ਵੰਡਾਈ ਦਾ ਕੰਮ ਚੱਲ ਰਿਹਾ। ਕਦੇ ਸੰਜੀਵ ਅਰੋੜਾ ਦੇ ਨਾਂ ਦੀ ਕਿੱਟ ਆ ਜਾਂਦੀ ਆ, ਉਹ ਕਦੇ ਕੀ 10-10 20-20 ਰੁਪਏ ਦੀਆਂ ਨੋਟਬੁੱਕਸ ਤੇ ਉਹਨਾਂ ਦੀਆਂ ਫੋਟੋਆਂ ਛਪਣੀਆਂ, ਮਤਲਬ ਬਹੁਤ ਛੋਟੀ ਜਿਹੀ ਗੱਲ ਜਿਹੜੀ ਆਮ ਲੋਕਾਂ ਨੂੰ ਲੱਗਦੀ ਆ ਕਿ ਉਸ ਲੈਵਲ ਤੇ ਚੱਲ ਜਾਂਦੀ ਆ। ਪਰ ਅਸੀਂ ਲਗਾਤਾਰ ਇਸ ਗੱਲ ਤੇ ਇਲਜ਼ਾਮ ਲਾ ਰਹੇ ਹਾਂ ਕਿ ਪੁਲਿਸ ਵਰਕਰ ਬਣ ਚੁੱਕੀ ਆ aam admi party ਦੇ, ਤੇ ਅੱਜ ਉਹੀ ਜਿਹੜਾ ਬੰਦਾ ਉਹ ਸ਼ਿਕਾਇਤ ਜਿਹਨੇ ਫੜੇ ਨੇ ਉਹ ਰਾਸ਼ਨ ਵੰਡਦੇ ਜਿਹੜੇ aam admi party ਦੇ ਵਰਕਰ ਸੀ, ਉਲਟਾ ਪੁਲਿਸ ਉਹਨੂੰ ਹੀ ਚੱਕਣ ਆ ਜਾਂਦੀ ਹੈ ਤੁਹਾਡੇ ਦਫ਼ਤਰ।
2 ਘੰਟੇ ਪਹਿਲਾਂ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ ਵੀ ਉਹਨੇ ਪਕੜਿਆ ਔਰ ਉਹ ਦੌੜ ਗਿਆ। ਮੈਂ ਉੱਥੇ ਖੜ ਕੇ ਇੰਤਜ਼ਾਰ ਕਰਕੇ ਆਨਾ, ਕੋਈ ਅਫੀਸ਼ੀਅਲ ਨਹੀਂ ਆਂਦਾ ਪੁਲਿਸ ਵਾਲਾ, ਸਾਡੀ ਕੰਪਲੇਂਟ ਤੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਦੋਂ ਉੱਥੋਂ ਮੈਂ ਮੂਵ ਕਰਦਾ ਤੇ ਘੰਟੇ ਬਾਅਦ ਉਹਨੂੰ ਹੀ ਪਕੜਨ ਪਹੁੰਚ ਜਾਂਦੀ ਹੈ। ਉਹ ਰੈਜ਼ਿਸਟ ਕਰਦਾ ਹੈ, ਉਹਨੂੰ ਘੜੀਸਿਆ ਜਾਂਦਾ ਹੈ। ਇਹ ਯਾਰ ਕਿਹੜਾ ਇੱਥੇ ਗੁੰਡਾ ਰਾਜ ਚੱਲਦਾ ਪਿਆ? ਔਰ ਬੇਸ਼ਰਮੀ ਨਾਲ SHO ਔਰ ਚੌਕੀ ਇੰਚਾਰਜ ਕਰ ਰਹੇ ਉੱਥੇ ਖੜੇ ਆ ਵੀ ਸਾਡੀ ਵਰਦੀ ਨੂੰ ਨਾ ਹੱਥ ਲਾਈ। ਤੁਹਾਡੀ ਵਰਦੀ ਰਹੀ ਨਹੀਂ, ਤੁਸੀਂ ਤਾਂ ਵਿਕੇ ਹੋਏ ਹੋ ਟੋਟਲੀ ਉਹਨਾਂ ਕੋਲ, ਤੇ ਵਰਦੀ ਦੀ ਗੱਲ ਕਰਦੇ ਹੋ ਯਾਰ।
ਬਿਲਕੁਲ, ਮੈਂ ਵੀ ਸੁਣ ਰਿਹਾ ਸੀ ਵੀਡੀਓ ਦੇ ਵਿੱਚ ਉਹ ਗੱਲ ਕਰਦੇ ਸੀ, ਉਹ ਵਰਦੀ ਵਰਦੀ ਕੋਈ ਸ਼ਬਦ ਤੁਸੀਂ ਵੀ ਬੋਲਦੇ ਹੋ, ਉਹ ਵੀ ਬੋਲਦੇ ਨੇ।
ਮੈਂ ਵਰਦੀ ਇਹੀ ਕਹਿ ਰਿਹਾ ਸੀ ਵੀ ਤੇਰੀ ਵਰਦੀ, ਤੂੰ ਤਾਂ ਵਰਦੀ ਦੇ ਅੰਦਰ ਉਹਨਾਂ ਦਾ ਵਰਕਰ ਆ, ਤੇਰੀ ਕਾਹਦੀ ਵਰਦੀ ਦਾ ਖਿਆਲ ਰੱਖੀਏ ਅਸੀਂ ਬਾਈ?
ਹੁਣ ਗੱਲ ਇਹ ਹੈ ਵੀ ਮੈਂ ਤਾਂ ਤੁਹਾਡੇ ਚੈਨਲ ਰਾਹੀਂ ਅਪੀਲ ਕਰੂੰਗਾ ਵੀ ਇਹ ਵੀ ਕਹਿੰਦੇ ਹੁੰਦੇ ਸੀਗੇ 3 ਸਾਲ, 3.25 ਸਾਲ ਤੁਹਾਨੂੰ ਲੁੱਟਿਆ, ਤੇ ਮੈਂ ਇਹ ਸਾਰੀ ਜਨਤਾ ਨੂੰ ਅਪੀਲ ਕਰੂੰਗਾ ਵੀ ਜੋ ਦਿੰਦੇ ਆ ਲੈ ਲਓ, ਪਰ ਵੋਟ ਆਪਣੀ ਮਰਜ਼ੀ ਨਾਲ ਕਰੋ। ਲੜਾਈ ਸਾਡੀ ਚਾਲੂ ਹੈ। ਇਹ ਲੜਾਈ ਜਿਹੜੀ ਮੈਂ ਮੰਗਦਾ ਸੀ ਵੀ ਅਗਲੀ 1.5-2 ਸਾਲ ਇਸ ਪ੍ਰਸ਼ਾਸਨ ਨਾਲ ਲੜੂੰਗਾ, ਇਹਨਾਂ ਦੇ ਧੱਕੇ ਨਾਲ ਲੜੂੰਗਾ, ਤੇ ਅੱਜ ਉਹ ਲੜਾਈ ਬਿਲਕੁਲ ਚਾਲੂ ਹੈ, ਅੱਜ ਤੋਂ ਹੀ ਚਾਲੂ ਹੈ। ਕੱਲ ਤੁਸੀਂ ਵੋਟਾਂ ਪਾਓਗੇ, ਰਿਜ਼ਲਟ ਆਏਗਾ, ਪਰ ਲੜਾਈ ਅੱਜ ਤੋਂ ਹੀ ਚਾਲੂ ਹੈ ਇਸ ਧੱਕੇ ਦੇ ਖਿਲਾਫ।
ਬਿਲਕੁਲ, ਜਿਸ ਇਹ ਗੱਲ ਮੁੱਖ ਮੰਤਰੀ ਸਾਹਿਬ ਆਮ ਤੌਰ ਤੇ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਿਹੜਾ ਵੀ ਕੋਈ ਦੇਣ ਆਉਂਦਾ ਉਹ ਲੈ ਲਓ ਵੋਟ, ਪਰ ਤੁਸੀਂ ਆਪਦੀ ਮਨ ਮਰਜ਼ੀ ਨਾਲ ਜਿੱਥੇ ਤੁਹਾਡਾ ਜੀ ਕਰਦਾ, ਤੁਸੀਂ ਮੁੱਖ ਮੰਤਰੀ ਇਸ਼ਾਰਿਆਂ 'ਚ ਸਮਝਾਉਂਦੇ ਸੀ ਵੋਟ ਤੁਸੀਂ ਉਧਰ ਪਾ ਜਾਓ। ਉਸੇ ਗੱਲ ਤੇ ਅੱਜ ਤੁਸੀਂ ਆ ਗਏ ਕਿ ਇਹ ਮੁੱਖ ਮੰਤਰੀ ਦੀ ਗੱਲ ਮੰਨ ਲਓ।
ਬਿਲਕੁਲ ਮੰਨੋ ਉਹਨਾਂ ਦੀ ਗੱਲ ਜੋ ਕਹਿੰਦੇ ਸੀ। ਅੱਜ ਹਾਲਾਤ ਤਾਂ ਦੇਖੋ ਤੁਸੀਂ, ਮੁੱਦਿਆਂ ਤੇ ਇਲੈਕਸ਼ਨ ਨਹੀਂ ਹੋ ਰਹੇ, ਕਿਸ ਤਰੀਕੇ ਇਲੈਕਸ਼ਨ ਹੈ, ਪੁਲਿਸ ਇਹਦੇ 'ਚ ਕਰਦੀ ਹੈ ਇੰਟਰਫੀਅਰ ਵੋਟਾਂ ਪਵਾਉਣ ਨੂੰ, ਵੋਟਾਂ ਨੂੰ ਮੈਨੇਜ ਕਰਨ ਨੂੰ। ਪਹਿਲਾਂ ਇੰਨੇ ਮਹੀਨੇ ਕੰਪੇਨ ਚੱਲਿਆ ਤੇ ਅਖੀਰਲੇ ਟਾਈਮ ਤੇ ਤਾਂ ਇਹ ਹਾਲ ਹੋ ਗਿਆ ਵੀ ਸਾਰਾ ਪ੍ਰਸ਼ਾਸਨ ਉਹਨਾਂ ਦੀਆਂ ਮੀਟਿੰਗਾਂ ਕਰਾਉਣ ਲੱਗ ਗਿਆ। ਕੋਈ ਕਿਤੇ ਸਿਵਲ ਸਰਜਨ ਦੀਆਂ ਡਿਊਟੀਆਂ ਲੱਗ ਗਈਆਂ ਵੀ ਕੈਮਿਸਟਾਂ ਨੂੰ, ਡਾਕਟਰਾਂ ਨੂੰ ਇਨਫਲੂਐਂਸ ਕਰੋ। ਇਸੇ ਤਰੀਕੇ ਕਿਸੇ ਪੁਲਿਸ ਦੀਆਂ ਡਿਊਟੀਆਂ ਲੱਗ ਗਈਆਂ ਵੀ ਜਿਹੜੀਆਂ ਲੋਕਲ ਐਸੋਸੀਏਸ਼ਨ ਹੈ ਤੇ ਸੇਲ ਟੈਕਸ ਵਾਲਿਆਂ ਦੀਆਂ ਡਿਊਟੀਆਂ ਲੱਗ ਗਈਆਂ, ਵਪਾਰੀਆਂ ਨੂੰ, ਸਭ ਕੁਝ ਐ ਚੱਲਿਆ। ਪ੍ਰਸ਼ਾਸਨ ਲੜਿਆ ਇਲੈਕਸ਼ਨ, ਵਲੰਟੀਅਰ ਤਾਂ ਲੜਿਆ ਹੀ ਨਹੀਂ, ਵਲੰਟੀਅਰ ਤਾਂ ਹੈ ਹੀ ਨਹੀਂ ਉਹਨਾਂ ਦੇ, ਛੱਡ ਛੱਡ ਜਾ ਰਹੇ ਆ। ਵਲੰਟੀਅਰ ਨੇ ਤਾਂ ਕਹਿ ਤਾ ਵੀ ਸਾਡੀ ਤਾਂ ਹੁਣ ਇਹ ਸਰਕਾਰ ਹੀ ਨਹੀਂ ਰਹੀ, ਸਰਕਾਰ ਹੀ ਦਿੱਲੀ ਵਾਲੇ ਚਲਾਉਂਦੇ ਪਏ ਆ ਤੇ ਦਿੱਲੀ ਵਾਲੇ ਬੰਦੇ ਚਲਾਉਣ, ਲੋਕਲ ਲੈਵਲ ਤੇ ਤਾਂ ਉਹਨਾਂ ਕੋਲ ਸਿੰਪਥੀ ਨਹੀਂ ਹੈ।
ਬਿਲਕੁਲ, ਅਸੀਂ ਲਗਾਤਾਰ ਦੇਖ ਰਹੇ ਹਾਂ ਪੂਰੇ ਪੰਜਾਬ ਤੋਂ ਬਾਹਰੋਂ ਜਿਹੜੇ ਵਲੰਟੀਅਰ ਵੀ, ਚਾਹੇ ਉਹਨਾਂ ਦੇ ਆਗੂ ਵੀ ਆ ਕੇ ਇੱਥੇ ਲੜ ਰਹੇ ਨੇ। ਪਰ ਅਸੀਂ ਤੁਸੀਂ ਪੁਲਿਸ ਦੀ ਗੱਲ ਕੀਤੀ ਆ ਕਿ ਪੁਲਿਸ ਦੇ ਕਮਿਸ਼ਨਰੇਟ ਪੁਲਿਸ ਆ ਇੱਥੇ, ਤੁਸੀਂ ਕਮਿਸ਼ਨਰ ਸਾਹਿਬ ਕੋਲ ਇਹਦੀ ਸ਼ਿਕਾਇਤ ਕੀਤੀ, ਗੱਲਬਾਤ ਹੋਈ, ਕਮਿਸ਼ਨਰ ਕੀ ਕਹਿੰਦੇ ਆ?
ਮੈਂ ਉੱਥੇ ਹੀ ਕਿਹਾ ਉਹਨਾਂ ਨੂੰ ਵੀ ਇੱਥੇ ਆ ਚੱਲ ਰਿਹਾ, ਸੀਪੀ ਸਾਹਿਬ ਨੂੰ ਇਨਫੋਰਮ ਕਰਿਆ। ਕਿਤੇ ਕਿਤੇ ਤਾਂ ਮੇਰੀ ਗੱਲ ਟੈਲੀਫੋਨ ਤੇ ਬੜਾ ਇਮੀਡੀਏਟ ਰਿਐਕਟ ਕਰਦੇ, ਪਰ ਅੱਜ ਮੈਨੂੰ ਸਮਝ ਹੀ ਨਹੀਂ ਆਈ। ਮੈਨੂੰ ਕਹਿੰਦੇ ਆਉਣਾ ਆਉਣਾ, ਉਹਦੇ ਵਿੱਚ ਵਿੱਚ ਹੀ ਆਹ ਕੰਮ ਜਾਂ ਤਾਂ ਸਭ ਕੁਝ ਗਿਣਿਆ ਮਿੱਥਿਆ ਵੀ ਹਾਂ ਵੀ ਵਰਕਰਾਂ ਨੂੰ ਕਿਵੇਂ ਫੜਨਾ ਹੈ, ਕਿਵੇਂ ਕਰਨਾ ਹੈ ਅੰਦਰ, ਮੈਨੂੰ ਕੋਈ ਸਮਝ ਨਹੀਂ।
ਪਲੈਨਡ ਹੋ ਬੀਤੇ ਦਿਨੀ ਵੀ ਕੀ, ਮੈਨੂੰ ਥੋੜਾ ਖੋਲ ਕੇ ਦੱਸੋ ਕੀ ਕੀ ਚੀਜ਼ਾਂ ਜਿਹੜੀਆਂ ਹੁਣ ਤੱਕ ਆਈਆਂ ਤੇ ਕਦੋਂ ਕਦੋਂ ਫੜੀਆਂ। ਬੀਤੇ ਦਿਨ ਵੀ ਸੁਣਿਆ ਕਿ ਕੋਈ ਟਰੱਕ ਆਏ ਇਹਨਾਂ ਦਾ ਰਾਸ਼ਨ ਦਾ ਸਮਾਨ ਲੈ ਕੇ।
ਉਹ ਅਸੀਂ ਫੜ ਨਹੀਂ ਪਾਏ, ਪਰ ਸਮਾਨ ਆਖਰ ਜਿਹੜਾ ਵੰਡਿਆ ਜਾ ਰਿਹਾ ਕਿਤੋਂ ਤਾਂ ਆਇਆ, ਤੇ ਕਿਤੇ ਕੋਈ ਕਹਿੰਦਾ ਵੀ ਮਾਰਕਫੈਡ ਤੋਂ ਆਇਆ, ਕਿਤੇ ਕੁਝ ਕਹਿ ਰਿਹਾ। ਹੁਣ ਮੇਰੇ ਕੋਲ ਸਬੂਤ ਨਹੀਂ ਹੈ, ਮੈਂ ਕੀ ਕਵਾਂ? ਪਰ ਸਮਾਨ ਤਾਂ ਬੜੀ ਵੱਡੀ ਤਾਦਾਦ ਵਿੱਚ ਵੰਡਿਆ ਜਾ ਰਿਹਾ ਇੱਥੇ। ਔਰ ਮੈਂ ਜਾਣਦਾ ਸਾਹਿਬ, ਇਸ ਕੰਸਟੀਚੁਐਂਸੀ 'ਚ ਮੈਂ 25-28 ਸਾਲ ਹੋ ਗਏ ਇਹਨੂੰ ਅਲੱਗ-ਅਲੱਗ ਤਰੀਕੇ ਨਾਲ ਰੀਪ੍ਰਜ਼ੈਂਟ ਕੀਤਾ, ਕਾਉਂਸਲਰ ਵੀ ਰਹੇ ਆ, ਐਮਐਲਏ ਵੀ ਰਹੇ ਆ, ਇੱਥੋਂ ਮੰਤਰੀ ਵੀ ਰਹੇ ਆ, ਪਰ ਇਹ ਵਿਕਣ ਵਾਲੀ ਹੈ ਨਹੀਂ। ਜਿਸ ਤਰੀਕੇ ਸੋਚਿਆ ਜਾ ਰਿਹਾ ਨਾ ਵੀ ਕਿਤੇ ਲੋਕਾਂ ਨੂੰ ਖਰੀਦਿਆ ਹੀ ਜਾ ਸਕੇਗਾ, ਲੋਕ ਬੜਾ ਖੁੱਲ੍ਹੇ ਦਿਲ ਨਾਲ ਕੱਲ੍ਹ ਵੋਟ ਪਾਉਣਗੇ ਔਰ ਆਪਣਾ ਫੈਸਲਾ ਦੇਣਗੇ। ਮੈਨੂੰ ਯਕੀਨ ਹੈ ਕੀ ਫੈਸਲਾ ਹੋਏਗਾ, ਲੋਕਾਂ ਦਾ ਸਿਰ ਮੱਥੇ ਰਹੇਗਾ, ਪਰ ਉਹ ਧੱਕੇ ਦੇ ਖਿਲਾਫ ਜ਼ਰੂਰ ਵੋਟ ਦੇਣਗੇ। ਇਹ ਪੰਜਾਬੀਆਂ ਦੀ ਜਿਹੜੀ ਅੰਦਰਲੀ ਖਸਲਤ ਹੈ ਨਾ, ਜਿਵੇਂ ਤਸੀਰ ਹੈ ਜਿਹਨੂੰ ਕਹਿ ਲਈਏ, ਉਹ ਹੈ, ਉਹ ਦੇਣਗੇ ਜਵਾਬ। ਤੇ ਅਸੀਂ ਹਲੇ ਰਾਤ ਬਾਕੀ ਹੈ, ਕੱਲ ਦਾ ਦਿਨ ਬਾਕੀ ਹੈ, ਕੀ ਹੋਣਾ ਕੀ ਨਹੀਂ। ਮੈਂ ਅਪੀਲ ਜ਼ਰੂਰ ਕਰੂੰਗਾ ਸਾਰੇ ਪ੍ਰਸ਼ਾਸਨ ਨੂੰ, ਬਈ ਯਾਰ ਬਾਇਸਡ ਨਾ ਚੱਲੋ। ਮੈਂ ਬੋਲ ਵੀ ਰਿਹਾ ਔਰ ਅਪੀਲ ਵੀ ਕਰਦਾ ਪ੍ਰਸ਼ਾਸਨ ਨੂੰ ਵੀ ਬਾਇਸਡ ਹੋ ਕੇ ਨਾ ਚੱਲੋ, ਇਹ ਬਿਲਕੁਲ ਬੈਲੈਂਸਡ ਰਹੋ। ਇੱਕ ਲੈਵਲ ਪਲੇਗਰਾਉਂਡ ਸਾਰਿਆਂ ਲਈ ਹੋਣਾ ਚਾਹੀਦਾ। ਤੇ ਹਰ ਕੋਈ ਤੁਸੀਂ ਮਤਲਬ ਸਾਰੇ ਵਰਕਰ ਜਿੰਨੇ ਹੈ ਉਹਨਾਂ ਤੇ ਕੇਸਿਸ ਵੀ ਸਾਰੇ ਕਾਂਗਰਸੀਆਂ ਤੇ ਹੀ ਨੇ, ਕੋਈ ਹੋਰ ਪਾਰਟੀ ਦਾ ਕੋਈ ਬੰਦਾ ਹੀ ਨਹੀਂ ਹੈ। ਬਈ ਅੱਜ ਤੁਸੀਂ ਇੰਨੇ ਜ਼ਿਆਦਾ ਮਤਲਬ ਘਬਰਾ ਗਏ ਹੋ, ਇਹ ਤੁਹਾਡੀ ਘਬਰਾਹਟ ਹੀ ਹੈ ਜਿਹੜੀ ਨਜ਼ਰ ਆ ਰਹੀ ਹੈ, ਪਰ ਇਸ ਤਰੀਕੇ ਹੋਣਾ ਨਹੀਂ ਸਾਹਿਬ।
ਪਰ ਇਹ ਜੋ ਹੁਣ ਰੀਸੈਂਟਲੀ ਅੱਜ ਜਿਹੜਾ ਮਸਲਾ ਹੋਇਆ, ਕਿ ਉਹਦੇ ਵਿੱਚ ਵੀ ਕੋਈ ਤੁਹਾਡੇ ਵਰਕਰਾਂ ਤੇ ਜਾਂ ਤੁਹਾਡੇ ਜਿਹੜੇ ਵਲੰਟੀਅਰ ਉੱਥੇ ਲੜ ਰਹੇ ਸੀ, ਕਿ ਉਹਨਾਂ ਦੇ ਵਿੱਚ ਵੀ ਕੋਈ ਪੁਲਿਸ ਦੁਆਰਾ ਕੋਈ ਸ਼ਿਕੰਜਾ ਮੜਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਮੈਨੂੰ ਪਤਾ ਨਹੀਂ ਹੈ, ਨਾ ਮੈਂ ਪੁੱਛਿਆ ਸਾਹਿਬ। ਇਹ ਜੋ ਕਰੇਗੀ ਫਿਰ ਲੜਾਂਗੇ, ਇਹਦੇ 'ਚ ਕਿਹੜੀ ਗੱਲ ਹੈ?
ਪਰ ਤੁਸੀਂ ਇਹ ਲੜਾਈ ਲਈ ਭਾਵੇਂ ਚੋਣਾਂ 'ਚ ਕੁਝ ਕੁ ਘੰਟੇ ਹੁਣ ਬਾਕੀ ਨੇ, ਕੱਲ ਸਵੇਰੇ ਚੋਣਾਂ ਹੋਣੀਆਂ ਨੇ, ਇੱਕ ਰਾਤ ਬਾਕੀ ਹੈ ਵਿਚਾਲੇ, ਪਰ ਤੁਸੀਂ ਪੂਰੀ ਤਰ੍ਹਾਂ ਡਟ ਕੇ ਲੜਨ ਲਈ ਤਿਆਰ ਹੋ?
ਬਿਲਕੁਲ ਬਿਲਕੁਲ ਸਾਹਿਬ, ਜਦ ਇਲੈਕਸ਼ਨ 'ਚ ਖੜੇ ਹੀ ਸੀ ਤੇ ਲੋਕਾਂ ਕੋਲੋਂ ਮੰਗਿਆ ਹੀ ਇਹ ਵੀ ਜੋ ਬਦਹਾਲੀ ਹੈ ਸਾਡੇ ਪੰਜਾਬ ਦੀ, ਉਹਦੇ 'ਚ ਚਾਹੇ ਲਾਅ ਐਂਡ ਆਰਡਰ ਹੋਵੇ, ਜੋ ਹਰ ਧੱਕੇ ਦੇ ਖਿਲਾਫ ਲੜਨ ਵਾਸਤੇ ਮੈਨੂੰ ਜਿਹੜੀ ਅੱਜ ਤੁਹਾਡੇ ਕੋਲ ਕੋਈ ਆਵਾਜ਼ ਨਹੀਂ ਹੈ, ਮੈਂ ਤੁਹਾਡੀ ਆਵਾਜ਼ ਬਣਨਾ ਚਾਹੁੰਦਾ। ਮੈਂ ਤੁਹਾਡੀ ਉਹ ਲੜਾਈ ਜਿਹੜੀ ਤੁਸੀਂ ਸਰਕਾਰਾਂ ਦੇ ਖਿਲਾਫ ਜਾਂ ਸਰਕਾਰਾਂ ਦੀ ਜਿਹੜੀ ਕਾਰਗੁਜ਼ਾਰੀ ਦੇ ਖਿਲਾਫ ਲੜਨੀ ਹੈ, ਉਹ ਮੈਂ ਲੜਾਈ ਮੰਗਣਾ ਚਾਹੁੰਦਾ। ਮੈਂ ਤਾਂ ਮੰਗੀ ਲੜਾਈ ਹੈ।
ਪਰ ਤੁਸੀਂ ਤੇ ਲੜਾਈ ਮੰਗ ਰਹੇ ਹੋ, ਲੋਕਾਂ ਤੋਂ ਲੜਾਈ ਦੇ ਲਈ ਮੌਕਾ ਮੰਗ ਰਹੇ ਹੋ, ਪਰ ਦੂਜੇ ਪਾਸੇ ਉਹਨਾਂ ਦੇ ਕਨਵੀਨਰ ਤਾਂ ਆ ਕੇ ਕਹਿੰਦੇ ਨੇ ਆਸ਼ੂ ਜਿੱਤ ਜਾਏਗਾ ਤਾਂ ਕੀ ਹੋਇਆ, ਤੁਹਾਡੇ ਕੰਮ ਤਾਂ ਨਹੀਂ ਕਰਾ ਸਕੇਗਾ ਆਸ਼ੂ ਜਿੱਤ ਕੇ ਵੀ।
ਇਹ ਉਹਨਾਂ ਦਾ ਹੰਕਾਰ ਹੈ ਸਾਹਿਬ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਸਿੱਧੇ ਤੌਰ ਤੇ ਵੋਟਰਾਂ ਨੂੰ ਧਮਕੀ ਆ, ਜੇ ਆਸ਼ੂ ਨੂੰ ਵੋਟਾਂ ਪਾਓਗੇ ਤਾਂ ਕੰਮ ਨਹੀਂ ਹੋਣੇ?
ਬਾਬਾ ਸਾਹਿਬ ਦਾ ਨਾਮ ਲੈਂਦੇ ਹੈ ਤੇ ਬਾਬਾ ਸਾਹਿਬ ਦੀ ਬਣਾਈ ਜਿਹੜੀ ਇੱਥੇ ਡੈਮੋਕ੍ਰੇਸੀ ਸੰਵਿਧਾਨ 'ਚ ਜਿਹੜੀ ਇੰਸਟੀਟਿਊਸ਼ਨ ਹੈ, ਉਹਨਾਂ ਨੂੰ ਚੈਲੰਜ ਕਰਦੇ ਵੀ ਜਿਹੜੇ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੀ ਜਿੱਤ ਕੇ ਆਉਣਗੇ, ਉਹਨਾਂ ਦੇ ਕੰਮ ਨਹੀਂ ਹੋਣਗੇ। ਕੰਮ ਤਾਂ ਕੋਈ ਵੀ ਨਹੀਂ ਰੋਕ ਸਕਦਾ ਸਾਹਿਬ।
ਜੀ ਸ਼ੁਕਰੀਆ ਆਸ਼ੂ ਜੀ। ਤਾਂ ਗੱਲਬਾਤ ਤੁਸੀਂ ਸੁਣੀ, bharat bhushan ashu ਇਹੀ ਕਹਿ ਰਹੇ ਨੇ ਕਿ ਲਗਾਤਾਰ ਪ੍ਰਸ਼ਾਸਨ ਆ ਜਿਹੜਾ ਇੱਕ ਪੱਖੀ ਚੱਲ ਰਿਹਾ, ਲਗਾਤਾਰ aam admi party ਦੇ ਵਰਕਰ ਨੇ ਪਿਛਲੇ ਕਈ ਦਿਨਾਂ ਤੋਂ ਭਾਵੇਂ ਉੱਥੇ ਰਾਸ਼ਨ ਵੰਡਦੇ ਨੇ, ਭਾਵੇਂ ਜਿਹੜੇ ਸਕੂਲੀ ਬੈਗ ਨੇ, ਕਿੱਟਾਂ ਨੇ ਵਿਦਿਆਰਥੀਆਂ ਲਈ ਉਹ ਵੰਡਦੇ ਨੇ, ਪਰ ਅੱਜ ਇਹਨਾਂ ਦੇ ਕੁਝ ਕੁ ਵਰਕਰਾਂ ਨੇ ਉਹ ਸਮਾਨ ਵੰਡਣ ਵਾਲੇ ਫੜੇ ਵੀ। ਸਮਾਨ ਵੰਡਣ ਤੋਂ ਬਾਅਦ ਹਾਲਾਂਕਿ ਇਹ ਕਹਿੰਦੇ ਕਾਰਵਾਈ ਉਲਟਾ ਪੁਲਿਸ ਸਾਡੇ ਬੰਦਿਆਂ ਨੂੰ ਚੱਕਣ ਤੇ ਲੱਗੀ ਹੋਈ ਆ। ਜੇ ਕਹਿੰਦੇ ਮੈਂ ਉੱਥੇ ਮੌਕੇ ਤੇ ਨਾ ਆਉਂਦਾ ਤਾਂ ਸਾਡੇ ਬੰਦੇ ਪੁਲਿਸ ਚੱਕ ਕੇ ਲੈ ਜਾਂਦੀ। ਕਹਿੰਦੇ ਮੈਂ ਉੱਥੇ ਪਹੁੰਚ ਕੇ ਛਡਾਏ ਆਪਣੇ ਦਫ਼ਤਰ। ਉਲਟਾ ਜਿਹੜੇ ਇੱਥੇ ਇਹੋ ਜਿਹੀਆਂ ਗੜਬੜਾਂ ਕਰ ਰਹੇ ਨੇ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਪੁਲਿਸ ਸੱਤਾ ਧਿਰ ਦੀ ਕਹਿੰਦੇ ਵਰਕਰ ਬਣ ਕੇ ਕੰਮ ਕਰ ਰਹੀ ਹੈ।